ਵੈਸੇ ਅੰਦਾਜ਼ਾ ਵੀ ਤਕਰੀਬਨ ਇਹ ਲੱਗ ਗਿਆ ਸੀਗਾ।
ਹੂੰ
ਕਿਉਂ? ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਨਾ ਕਿ ਸਭ ਤੋਂ ਵੱਡਾ ਫੈਕਟਰ ਸੀਗੇ ਮਨਦੀਪ ਸਿੰਘ। ਮਨਦੀਪ ਸਿੰਘ ਹੋਰਾਂ ਬਾਰੇ ਤੁਸੀਂ ਦੇਖੋ, ਉਹਨਾਂ ਦਾ ਚੋਣ ਨਿਸ਼ਾਨ ਹੈ ਬਾਲਟੀ। ਅੰਮ੍ਰਿਤਪਾਲ ਸਿੰਘ ਹੋਰਾਂ ਦਾ ਚੋਣ ਨਿਸ਼ਾਨ ਸੀਗਾ ਮਾਈਕ।
ਹੂੰ
ਪਹਿਲਾਂ ਤੇ ਚੋਣ ਨਿਸ਼ਾਨ ਦੇ ਵਿੱਚ ਹੀ ਤੁਸੀਂ ਦੇਖੋ ਕਿ ਚੋਣ ਨਿਸ਼ਾਨ ਜਦੋਂ ਤੁਸੀਂ ਲੈਣਾ ਹੁੰਦਾ ਹੈ, ਉਦੋਂ ਸ਼ਾਇਦ ਤੁਹਾਡੇ ਕੋਲ ਤਿੰਨ ਆਪਸ਼ਨ ਹੁੰਦੇ ਆ, ਤਿੰਨਾਂ ਚੋਂ ਤੁਸੀਂ ਦੋ ਇੱਕ ਸਾਈਡ ਤੋਂ ਤੇ ਇੱਕ ਇੱਕ ਸਾਈਡ ਤੋਂ ਦੇ ਲੈਂਦੇ ਹੋ।
ਜੀ।
ਤਾਂ ਚੋਣ ਨਿਸ਼ਾਨ ਹੀ ਮੈਨੂੰ ਕਿਤੇ ਨਾ ਕਿਤੇ ਦੱਸ ਗਿਆ ਸੀਗਾ ਕਿ ਚੋਣ ਨਿਸ਼ਾਨ ਮਾਈਕ ਨਹੀਂ ਆ ਰਿਹਾ, ਚੋਣ ਨਿਸ਼ਾਨ ਬਾਲਟੀ ਲਈ ਜਾ ਰਹੀ ਹੈ, ਕਿ ਅੰਦਰ ਖਾਤੇ ਜਿਹੜੀਆਂ ਧਿਰਾਂ ਬਾਹਰ ਪੈਗਾਮ ਦੇ ਰਹੀਆਂ ਨੇ ਅਸੀਂ ਜੁੜ ਕੇ ਲੜਾਈ ਕਰ ਰਹੇ ਹਾਂ, ਪੰਥਕ ਧਿਰਾਂ ਜਿਹੜੀਆਂ ਨੇ, ਪਰ ਕਿਧਰੇ ਇੱਕ ਖਿੱਚੋਤਾਣ ਸੀ।
ਹੂੰ ਹੂੰ ਜੀ।
ਕਿਉਂ? ਕਿਉਂਕਿ ਮਨਦੀਪ ਸਿੰਘ ਸ਼ੁਰੂਆਤੀ ਗੇੜ ਦੇ ਵਿੱਚ ਇੱਦਾਂ ਲੱਗਦਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਫੈਮਿਲੀ ਦੇ ਬਿਲਕੁਲ ਆਪਣੇ ਕਹ ਲਓ ਕੈਂਡੀਡੇਟ ਨੇ, ਪਰ ਬਾਅਦ ਦੇ ਵਿੱਚ ਤੁਸੀਂ ਦੇਖੋ ਨਾ ਇੱਕ ਚੇਂਜ ਵੇਖਣ ਨੂੰ ਮਿਲਿਆ ਸੀ।
ਹੂੰ
ਇਹ ਮਾਝੇ ਵਾਲੇ ਤੁਹਾਨੂੰ ਦੱਸਣਗੇ ਕਿ ਮਨਦੀਪ ਸਿੰਘ ਹੋਰੀ ਜ਼ਿਆਦਾਤਰ ਝੁਕਾਵਾਦੀ ਹੋ ਗਿਆ ਅਕਾਲੀ ਦਲ ਅੰਮ੍ਰਿਤਸਰ, ਯਾਨੀ ਮਾਨ ਸਾਹਿਬ।
ਜੀ। ਹੂੰ
ਮਾਨ ਸਾਹਿਬ ਹੋਰਾਂ ਦੀਆਂ ਸਟੇਟਮੈਂਟਾਂ ਵੀ ਆਈਆਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਯਾਦ ਕਰੋ।
ਜੀ ਜੀ ਬਿਲਕੁਲ ਬਿਲਕੁਲ। ਹੂੰ
ਤਾਂ ਇਹ ਚੀਜ਼ ਜਿਹੜੀ ਹੈ ਨਾ, ਉਹ ਜਦੋਂ ਉੱਥੇ ਚੱਲਣ ਲੱਗ ਗਈ, ਜਦੋਂ ਮਤਲਬ ਕਿ ਆਪਾਂ ਦੂਰ ਬੈਠੇ ਇਹਨਾਂ ਚੀਜ਼ਾਂ ਨੂੰ ਦੇਖ ਰਹੇ ਸੀਗੇ, ਤਾਂ ਉਹ ਸੰਕੇਤ ਸੀ ਕਿਤੇ ਨਾ ਕਿਤੇ, ਉਹ ਇਸ ਗੱਲ ਨੂੰ ਚਿੰਨ੍ਹਾਤਮਕ ਤੌਰ ਤੇ ਪ੍ਰੋੜਤਾ ਦੇ ਰਹੀ ਸੀਗੀ ਕਿ ਅਸਲ ਦੇ ਵਿੱਚ ਪੰਥਕ ਧਿਰਾਂ ਉੱਤੋਂ ਬਿਲਕੁਲ ਕਹਿ ਲਓ ਕਿ ਸਿਰ ਜੋੜਦੀਆਂ ਨਜ਼ਰ ਆ ਰਹੀਆਂ ਨੇ, ਪਰ ਅੰਦਰ ਦੀ ਖਿੱਚਤਾਨ ਹੈ ਕਿ ਜੇ ਜਿੱਤ ਗਿਆ ਵੱਡਾ ਚਿਹਰਾ ਨਾ ਬਣ ਜਾਵੇ, ਜੇ ਜਿੱਤ ਗਿਆ ਇਹ ਫਲਾਣੀ ਧਿਰ ਵੱਲ ਨਾ ਚਲਾ ਜਾਵੇ।
ਹੂੰ ਹੂੰ ਜੀ ਜੀ ਜੀ।
ਤਾਂ ਮਤਲਬ ਕਿ ਸਵਾਲ ਅੰਦਰ ਖਾਤੇ ਆਪਣੇ ਆਪ ਦੇ ਵਿੱਚ ਹੀ ਚੱਲਣ ਲੱਗ ਪਏ ਸਨ।
ਹੂੰ
ਤਾਂ ਇੱਥੋਂ ਜਿਹੜੇ ਇਹ ਆਪਣੇ ਕੈਂਡੀਡੇਟ ਸਨ ਮਨਦੀਪ ਸਿੰਘ, ਮੈਨੂੰ ਲੱਗਦਾ ਕਿ ਹੋਰ ਬਿਹਤਰ ਕਰ ਸਕਦੇ ਸੀ। ਇਹ ਮੇਰਾ ਆਪਣਾ ਵਿਸ਼ਲੇਸ਼ਣ ਹੈ ਕਿ ਅਸਲ ਦੇ ਵਿੱਚ ਜੋ ਸ਼ੁਰੂਆਤ ਸੀ, ਜੋ ਮੋਮੈਂਟਮ ਸੀ, ਉਸ ਨੂੰ ਅੰਤ ਤੱਕ ਨਹੀਂ ਲਿਜਾਇਆ ਜਾ ਸਕਿਆ।
ਜੀ। ਹੂੰ
ਇਹ ਹੁਣ ਇਹਨਾਂ ਦਾ ਤੁਸੀਂ ਇੱਕ ਬਿਆਨ ਵੀ ਦੇਖੋ ਜਿਹੜਾ ਇਹਨਾਂ ਨੇ ਆਪਣੀ ਹਾਰ ਤੋਂ ਬਾਅਦ, ਪਰ ਹਾਰ ਇਹ ਆ ਕਿ ਚਲੋ ਇਹ ਆ ਇੱਜ਼ਤ ਬਚਾ ਕੇ ਗਏ ਨੇ, ਤੀਜੇ ਨੰਬਰ ਤੇ ਆਏ ਨੇ।
ਜੀ। ਹੂੰ
ਠੀਕ ਹੈ ਜੀ। ਮੈਂ ਜਿਵੇਂ ਕਿਹਾ ਕਿ ਅਕਾਲੀ ਅਕਾਲੀਆਂ ਵਾਸਤੇ ਬਹੁਤ ਸੰਤੁਸ਼ਟੀਜਨਕ ਗੱਲ ਹੈ ਕਿ ਪਹਿਲੇ ਨੰਬਰ ਤੇ ਵੀ ਉਹਨਾਂ ਦਾ ਪੁਰਾਣਾ ਅਕਾਲੀ ਹੈ ਤੇ ਅਕਾਲੀ ਹੈ ਨਾ ਉਹ, ਸੈਕੰਡ ਵੀ ਅਕਾਲੀ ਤੇ ਥਰਡ ਵੀ ਅਕਾਲੀ।
ਜੀ। ਹਾਂ ਬਿਲਕੁਲ। ਹੂੰ ਜੀ ਜੀ ਜੀ।
ਇਹ ਬਹੁਤ ਵੱਡੀ ਗੱਲ ਹੈ, ਇਹ ਇਹਨਾਂ ਦਾ ਭਰੋਸਾ ਹੈ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹਾਂ ਯਾਰ ਠੀਕ ਹੈ ਕਿ ਸਾਡਾ ਕਾਡਰ ਅੱਜ ਵੀ ਜਿੰਦਾ ਹੈ, ਪੰਥਕ ਹਲਕਿਆਂ 'ਚ ਅਸੀਂ ਅੱਜ ਵੀ ਜ਼ਿੰਦਾਬਾਦ ਆ।
ਹਾਂ ਜੀ ਜੀ ਜੀ।
ਬੇਸ਼ੱਕ ਅਸੀਂ ਧਿਰਾਂ ਅੱਡ ਅੱਡ ਆਪਦੀਆਂ ਜਿਹੜੀਆਂ ਬਣਾ ਲਈਆਂ ਜਾਂ ਕੋਈ ਪਾਰਟੀ ਕੋਈ ਹੋਰ ਛੱਡ ਕੇ ਦੂਜੀ 'ਚ ਚਲੇ ਗਿਆ, ਤਾਂ ਇਹ ਇੱਕ ਕਹਿ ਲਓ ਕਿ ਵਧੀਆ ਇੱਜ਼ਤਦਾਰ ਹਾਰ ਆ, ਐਸੀ ਕੋਈ ਗੱਲ ਨਹੀਂ ਹੈਗੀ।
ਹੂੰ
ਪਰ ਉਹਨਾਂ ਦਾ ਬਿਆਨ ਦੇਖੋ ਮਨਦੀਪ ਸਿੰਘ ਹੋਰਾਂ ਦਾ ਜਿਹੜਾ ਸ਼ੁਰੂਆਤੀ ਗੇੜ ਦੇ ਵਿੱਚ ਆਇਆ ਵਾ ਬਿਆਨ, ਉਹਨਾਂ ਦਾ ਇਹ ਆਇਆ ਕਿ ਭਾਈ ਸਾਨੂੰ ਇੱਕ ਹੋ ਕੇ ਲੜਨਾ ਪਵੇਗਾ, ਅਦਰਵਾਈਜ਼ ਸਤਾਈ ਚ ਵੱਟਿਆ ਕੁਝ ਨਹੀਂ ਜਾਣਾ।
ਹੂੰ
ਇਹ ਮੈਂ ਆਉਂਦਿਆਂ ਆਉਂਦਿਆਂ ਇੱਕ ਬਿਆਨ ਜਿਹੜਾ ਵਾ ਉਹ ਪੜ੍ਹਿਆ ਸੀਗਾ ਤੇ ਉਸ ਮਤਲਬ ਕਿ ਬਿਆਨ ਦੇ ਬਿਹਾਫ ਤੇ ਮੈਂ ਸਮਝ ਬਣਾਈ ਆ ਕਿ ਮਨਦੀਪ ਸਿੰਘ ਹੋਰਾਂ ਨੂੰ ਵੀ ਇਸ ਗੱਲ ਦਾ ਕਿਤੇ ਨਾ ਕਿਤੇ ਇਲਮ ਹੋ ਗਿਆ ਕਿ ਬਾਈ ਵੀਹ ਸੌ ਸਤਾਈ ਵਾਸਤੇ ਜੇ ਅਕਾਲੀ ਇਕਜੁੱਟ ਹੋ ਜਾਣ, ਮਤਭੇਦ ਭੁੱਲ ਜਾਣ, ਤਾਂ ਬਹੁਤ ਵੱਡਾ ਹੁਲਾਰਾ ਮਿਲ ਸਕਦਾ ਹੈ।
ਜੀ ਹੂੰ ਜੀ ਹਾਂ ਬਿਲਕੁਲ ਬਿਲਕੁਲ।
ਤੇ ਦੂਜੀ ਗੱਲ ਆ ਕਿ ਅੰਮ੍ਰਿਤਪਾਲ ਸਿੰਘ ਫੈਕਟਰ ਵੀਹ ਸੌ ਸਤਾਈ ਵਾਸਤੇ ਉਨੇ ਹੀ ਜੋਸ਼ ਨਾਲ, ਖਡੂਰ ਸਾਹਿਬ ਵਾਲੇ ਜੋਸ਼ ਨਾਲ ਜਾਏਗਾ, ਹੁਣ ਉਹਦੇ ਤੇ ਵੀ ਕਿਤੇ ਨਾ ਕਿਤੇ ਇੱਕ ਸਵਾਲ ਤੇ ਜ਼ਰੂਰ ਲੱਗੇਗਾ ਜੀ।
ਹੂੰ ਜੀ ਜੀ।